ਬਾਬਾ ਫੂਲ ਅਤੇ ਉਹਦੇ ਪਰਿਵਾਰ ਗੁਰੂ ਘਰ ਦੇ ਪ੍ਰੇਮੀ ਸਿੱਖ ਸਨ। ਸਾਹਿਬਜ਼ਾਦਿਆਂ ਨੇ ਸ਼ਹੀਦੀ ਸਾਕੇ ਵਾਲੇ ਦਿਨ ਬਾਬਾ ਫੂਲ ਦਾ ਪੁੱਤਰ ਚੌਧਰੀ ਤਰਲੋਕ ਸਿੰਘ ਸਰਕਾਰੀ ਮਾਮਲਾ ਤਾਰਨ ਵਾਸਤੇ ਸਰਹੰਦ ਆਇਆ ਹੋਇਆ ਸੀ। ਉਹਨੇ ਜਦੋਂ ਇਸ ਸਾਕੇ ਦੀ ਖਬਰ ਸੁਣੀ, ਉਸੇ ਵੇਲੇ ਕਚਹਿਰੀ ਵਿੱਚ ਪਹੁੰਚਿਆ। ਸਾਹਿਬਜ਼ਾਦਿਆਂ ਦੇ ਮਾਤਾ ਜੀ ਦੀਆਂ ਮ੍ਰਿਤਕ ਦੇਹਾਂ ਪ੍ਰਾਪਤ ਕਰਕੇ ਬੜੇ ਸਤਿਕਾਰ ਨਾਲ ਉਹਨਾਂ ਦਾ ਸੰਸਕਾਰ ਕੀਤਾ। ਇਹ ਸਾਕਾ ਅੱਜ ਤੇਰਾਂ ਪੋਹ ਸੰਮਤ ਸਤਾਰਾਂ ਸੌ ਇਕਾਹਠ ਨੂੰ ਹੋਇਆ। ਮੁਗਲ ਮੁਗਲ ਹਾਕਮਾਂ ਨੂੰ ਪਤਾ ਲੱਗਾ ਕਿ ਮਾਤਾ ਜੀ ਬਹੁਤ ਸਾਰਾ ਧਨ ਆਨੰਦਪੁਰ ਤੋਂ ਲਿਆਏ ਸਨ, ਉਹ ਧਨ ਇਸ ਫਰੇਬੀ ਗੰਗੂ ਨੇ ਸਾਂਭ ਲਿਆ। ਉਸ ਪਾਸੋਂ ਧਨ ਮੰਗਿਆ ਗਿਆ। ਗੰਗੂ ਨੇ ਸਾਰਾ ਧਨ ਆਪਣੇ ਘਰ ਦੀ ਜ਼ਮੀਨ ਵਿੱਚ ਦੱਬ ਦਿੱਤਾ ਸੀ, ਪਰ ਜਦੋਂ ਜ਼ਮੀਨ ਪੁੱਟੀ ਗਈ ਉੱਥੋਂ ਕੁਝ ਵੀ ਨਹੀਂ ਮਿਲਿਆ। ਉਹਨਾਂ ਨੇ ਗੰਗੂ ਨੂੰ ਖੂਬ ਕੁੱਟਿਆ ਤੇ ਫੇਰ ਹਾਕਮ ਦੇ ਹੁਕਮ ਨਾਲ ਬੰਦੀਖਾਨੇ ਵਿੱਚ ਪਾ ਦਿੱਤਾ। ਉਸ ਪਾਪੀ ਦੀ ਮੌਤ ਬੁਰੇ ਹਾਲੀ ਬੰਦੀਖਾਨੇ ਵਿੱਚ ਹੀ ਹੋਈ। ਜਿਸ ਵੇਲੇ ਸਤਿਗੁਰ ਜੀ ਨੇ ਕਿਰਪਾਨ ਨਾਲ ਕਾਹੀ ਦਾ ਬੂਟਾ ਪੁੱਟਿਆ ਤੇ ਮੁਗਲਾਂ ਦਾ ਨਾਸ ਹੋਣ ਦਾ ਬਚਨ ਕੀਤਾ, ਤਾਂ ਰਾਏ ਕੱਲਾ ਡਰ ਗਿਆ। ਉਹਨੇ ਹੱਥ ਜੋੜ ਕੇ ਅਰਜ਼ੋਈ ਕੀਤੀ, ਸੱਚੇ ਪਾਤਸ਼ਾਹ ਜੀਓ, ਮੈਂ ਵੀ ਮੁਗਲਾਂ ਦੀ ਸੰਤਾਨ ਹਾਂ, ਪਰ ਮੇਰਾ ਮੁਗਲਾਂ ਦੇ ਜ਼ੁਲਮਾਂ ਨਾਲ ਕੋਈ ਵਾਸਤਾ ਨਹੀਂ। ਮੈਂ ਆਪ ਜੀ ਦਾ ਦਾਸ ਹਾਂ, ਮੈਨੂੰ ਬਖਸ਼ ਲਓ। ਸਤਿਗੁਰ ਜੀ ਬੋਲੇ, ਭਾਈ ਕੱਲਾ, ਤੂੰ ਪਹਿਲੇ ਕਿਉਂ ਨਹੀਂ ਬੋਲਿਆ ਸੀ, ਤੈਨੂੰ ਰੱਖ ਲੈਂਦੇ। ਚੌਧਰੀ ਕੱਲੇ ਨੇ ਆਖਿਆ, ਮਹਾਰਾਜ ਜੀ, ਮੈਂ ਪਹਿਲੇ ਆਪ ਦੇ ਭਾਰੇ ਰੋਹ ਨੂੰ ਜਾਣ ਨਹੀਂ ਸਾਂ ਸਕਿਆ, ਹੁਣ ਵੀ ਮੈਨੂੰ ਸ਼ਰਨ ਪਏ ਨੂੰ ਬਖਸ਼ ਲਓ। ਸਤਿਗੁਰਾਂ ਦਾ ਧਿਆਨ ਫੇਰ ਸਾਹਿਬਜ਼ਾਦਿਆਂ ਵੱਲ ਚਲਾ ਗਿਆ। ਆਪ ਮੁੜ ਰੋਹ ਨਾਲ ਬੋਲੇ, ਇਹਨਾਂ ਮੁਗਲਾਂ ਦੀਆਂ ਜੜ੍ਹਾਂ ਪੁੱਟੀਆਂ ਜਾਣਗੀਆਂ, ਇਹਨਾਂ ਦਾ ਰਾਜ ਭਾਗ ਤੇਜ ਪ੍ਰਤਾਪ ਜਲਦੀ ਚਲਿਆ ਜਾਏਗਾ।
ਸਤਿਗੁਰਾਂ ਦੇ ਮੁਖ ਤੋਂ ਦੂਜੀ ਵਾਰ ਬਚਨ ਨਿਕਲਦਾ ਸੁਣ ਕੇ ਰਾਏ ਕੱਲਾ ਚੁੱਪ ਰਿਹਾ। ਉਹਨੇ ਸੋਚਿਆ, ਇਸ ਸਮੇਂ ਸਤਿਗੁਰ ਜੀ ਗੁੱਸੇ ਤੇ ਰੰਜ ਵਿੱਚ ਹਨ, ਇਹਨਾਂ ਨੂੰ ਵਧੇਰੇ ਕੁਝ ਕਹਿਣਾ ਠੀਕ ਨਹੀਂ। ਮੈਂ ਕੁਝ ਸਮਾਂ ਆਪ ਜੀ ਦੀ ਹਜ਼ੂਰੀ ਵਿੱਚ ਰਵਾਂਗਾ, ਜਦੋਂ ਆਪ ਜੀ ਚੰਗੇ ਰਾਹ ਵਿੱਚ ਹੋਣਗੇ ਬਖਸ਼ਵਾ ਲਵਾਂਗਾ। ਇਹ ਵਿਚਾਰ ਕਰਕੇ ਉਹਨੇ ਆਪਣੇ ਆਦਮੀਆਂ ਨੂੰ ਆਖਿਆ ਵੀ ਤੁਸੀਂ ਆਪਣੇ ਪਰਿਵਾਰ ਇੱਥੇ ਲੈ ਆਓ, ਅਸੀਂ ਸਾਰੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਰਵਾਂਗੇ। ਜੇ ਅਸੀਂ ਪਿੱਛੇ ਰਹਿ ਪਏ, ਸ਼ਾਹੀ ਫੌਜਾਂ ਦੀ ਕਰੋਪੀ ਦਾ ਨਿਸ਼ਾਨਾ ਬਣਾਂਗੇ। ਜਦੋਂ ਸਤਿਗੁਰੂ ਜੀ ਸਾਡੇ ਉੱਤੇ ਮਿਹਰਬਾਨ ਹੋ ਕੇ ਸਾਨੂੰ ਬਖਸ਼ਣਗੇ, ਉਦੋਂ ਅਸੀਂ ਆਪਣੇ ਘਰਾਂ ਨੂੰ ਪਰਤ ਆਵਾਂਗੇ। ਰਾਏ ਕੱਲੇ ਦੀ ਗੱਲ ਸੁਣ ਕੇ ਸਤਿਗੁਰੂ ਜੀ ਬੜੇ ਪ੍ਰਸੰਨ ਹੋਏ ਕਿ ਇਹਨੂੰ ਸਾਡੇ ਬਚਨਾਂ ਉੱਪਰ ਇੰਨਾ ਪੱਕਾ ਨਿਸ਼ਚਾ ਹੈ। ਤਦ ਆਪ ਜੀ ਨੇ ਰਾਏ ਤੇ ਦਿਆਲੂ ਹੋ ਕੇ ਉਹਨੂੰ ਆਪਣੀ ਕਿਰਪਾਨ ਬਖਸ਼ੀ, ਬਚਨ ਕੀਤਾ, ਰਾਏ ਕੱਲਾ, ਆ ਸਾਡੀ ਕਿਰਪਾਨ ਆਪਣੇ ਕੋਲ ਰੱਖ, ਜਦੋਂ ਤੱਕ ਤੂੰ ਤੇ ਤੇਰਾ ਪਰਿਵਾਰ ਇਹਦਾ ਸਤਿਕਾਰ ਤੇ ਪੂਜਾ ਕਰੋਗੇ, ਤੁਹਾਡਾ ਰਾਜ ਭਾਗ ਕਾਇਮ ਰਹੇਗਾ। ਜਦੋਂ ਤੁਸੀਂ ਇਹਦੀ ਕਿਸੇ ਤਰ੍ਹਾਂ ਦੀ ਬੇਅਦਬੀ ਕੀਤੀ, ਤੇਰੀ ਬੰਸ ਦਾ ਛੇਤੀ ਹੀ ਨਾਸ ਹੋ ਜਾਵੇਗਾ। ਚੌਧਰੀ ਕੱਲੇ ਨੇ ਦੋਵੇਂ ਹੱਥ ਅੱਗੇ ਕਰਕੇ ਕਿਰਪਾਨ ਲੈ ਲਈ, ਆਖਿਆ, ਸਤਿਗੁਰ ਜੀਓ, ਇਹਦਾ ਕਦੀ ਅਨਾਦਰ ਅਸੀਂ ਨਹੀਂ ਕਰਾਂਗੇ। ਇਹ ਕਹਿ ਕੇ ਉਹਨੇ ਕਿਰਪਾਨ ਨੂੰ ਨਮਸਕਾਰ ਕੀਤੀ, ਆਪਣੇ ਸਿਰ ਤੇ ਰੱਖ ਕੇ ਘਰ ਪਰਤ ਗਿਆ। ਜਿਸ ਸਮੇਂ ਸਤਿਗੁਰ ਜੀ ਲੰਮੇ ਪਿੰਡ ਤੋਂ ਰਾਏਕੋਟ ਵੱਲ ਆ ਰਹੇ ਸਨ, ਰਾਏਕੋਟ ਦੀ ਜੂਹ ਵਿੱਚ ਕੁਝ ਗੁੱਜਰ ਮੱਝਾਂ ਚਰਾ ਰਹੇ ਸਨ। ਸਤਿਗੁਰਾਂ ਨੇ ਪਿਆਸ ਮਹਿਸੂਸ ਕਰਦੇ ਹੋਏ ਉਹਨਾਂ ਗੁੱਜਰਾਂ ਨੂੰ ਆਖਿਆ ਕਿ ਸਾਨੂੰ ਥੋੜ੍ਹਾ ਦੁੱਧ ਛਕਾਓ। ਇੱਕ ਕਹਿਣ ਲੱਗਾ, ਜੀ ਮੇਰੀਆਂ ਮੱਝਾਂ ਲਵੇਰੀਆਂ ਨਹੀਂ ਹਨ, ਤੁਸੀਂ ਉਹ ਦੂਜੇ ਮਾਹੀ ਪਾਸੋਂ ਲੈ ਲਓ।
ਜਦੋਂ ਸਤਿਗੁਰਾਂ ਨੇ ਦੂਜੇ ਪਾਸੋਂ ਦੁੱਧ ਮੰਗਿਆ, ਉਹ ਬੋਲਿਆ, ਜੀ ਮੇਰੀ ਗਾਂ ਦੁੱਧ ਬੜਾ ਘੱਟ ਦਿੰਦੀ ਹੈ, ਨਾਲੇ ਮੇਰੇ ਪਾਸ ਕੋਈ ਭਾਂਡਾ ਬਰਤਨ ਵੀ ਨਹੀਂ ਜਿਸ ਵਿੱਚ ਜਿੰਨੀਆਂ ਕੁ ਧਾਰਾਂ ਨਿਕਲ ਸਕਣ ਆਪ ਨੂੰ ਚੋ ਦਿਆਂ। ਸਤਿਗੁਰਾਂ ਨੇ ਮਾਈ ਨੂੰ ਲੋਹੇ ਦਾ ਗੜਵਾ ਦਿੱਤਾ। ਇਹ ਗੜਵਾ ਲੋਟੇ ਵਰਗਾ ਬਣਿਆ ਹੋਇਆ ਸੀ। ਸਤਿਗੁਰੂ ਜੀ ਇਸ ਵੇਲੇ ਉੱਚ ਦੇ ਪੀਰ ਦੇ ਵੇਸ ਵਿੱਚ ਸਨ। ਇਸ ਲੋਟੇ ਵਿੱਚ ਕੁਝ ਛੇਕ ਬਣ ਗਏ ਸਨ। ਮਾਈ ਨੇ ਛੇਕ ਤਾਂ ਵੇਖ ਲਏ, ਪਰ ਉਹ ਪੀਰਾਂ ਫਕੀਰਾਂ ਦੇ ਭਾਊ ਵਾਲਾ ਬੰਦਾ ਸੀ, ਇਸ ਵਾਸਤੇ ਉਹ ਕੁਝ ਨਾ ਬੋਲਿਆ ਤੇ ਉਹੀ ਲੋਟਾ ਫੜ ਕੇ ਗਊ ਚੋਣ ਲੱਗਾ। ਗਊ ਨੇ ਦੁੱਧ ਨਾਲ ਲੋਟਾ ਭਰਤਾ, ਅਜੇ ਉਹਦੇ ਥਣਾਂ ਵਿੱਚ ਹੋਰ ਵੀ ਦੁੱਧ ਦਿਸਦਾ ਸੀ। ਮਾਹੀ ਬੜਾ ਹੈਰਾਨ ਹੋਇਆ ਕਿ ਮੇਰੀ ਗਊ ਤਾਂ ਤੋਕੜ ਸੀ, ਬੜਾ ਘੱਟ ਦੁੱਧ ਦਿੰਦੀ ਸੀ, ਫਿਰ ਲੋਟਾ ਛੇਕਾਂ ਵਾਲਾ, ਇਸ ਵਿੱਚ ਦੁੱਧ ਠਹਿਰਨਾ ਵੀ ਅਜੀਬ ਜਿਹੀ ਗੱਲ ਹੈ। ਮਾਈ ਇਸ ਕੌਤਕ ਨੂੰ ਪੀਰ ਹੋਰਾਂ ਦੀ ਕਰਾਮਾਤ ਜਾਣ ਕੇ ਚਰਨਾਂ ਤੇ ਢਹਿ ਪਿਆ, ਉਹਨਾਂ ਦੀ ਬਰਕਤ ਮੰਗੀ। ਸਤਿਗੁਰਾਂ ਨੇ ਉਹ ਲੋਟਾ ਉਹਨੂੰ ਬਖਸ਼ ਦਿੱਤਾ, ਬਚਨ ਕੀਤਾ, ਜਦ ਤੱਕ ਇਹ ਲੋਟੇ ਦੀ ਸੰਭਾਲ ਰੱਖੇਗਾ ਤੈਨੂੰ ਧਨ ਮਾਲ ਦੀ ਥੁੜ ਨਹੀਂ ਹੋਵੇਗੀ। ਸਤਿਗੁਰੂ ਜੀ ਅਜੇ ਤੱਕ ਉੱਚ ਦੇ ਪੀਰ ਦੇ ਰੂਪ ਵਿੱਚ ਸਨ। ਆਪ ਯਾਤਰਾ ਸਮੇਂ ਪਲੰਘ ਤੇ ਬਿਰਾਜਦੇ ਅਤੇ ਚਾਰ ਸਿੰਘ ਤੁਰਕਾਣੀ ਵੇਸ ਵਿੱਚ ਪਲੰਘ ਨੂੰ ਚੁੱਕ ਕੇ ਚੱਲਦੇ। ਇਸ ਪ੍ਰਕਾਰ ਚੱਲਦੇ ਚੱਲਦੇ ਆਪ ਦੀਨੇ ਪਿੰਡ ਦੇ ਪਾਸ ਪਹੁੰਚੇ। ਹਰ ਰਾਹ ਵਿੱਚ ਆਪ ਨੂੰ ਇੱਕ ਘੋੜਸਵਾਰ ਮਿਲਿਆ। ਸਾਹਿਬ ਜੀ ਨੂੰ ਹਾਜੀਆਂ ਵਾਲੇ ਵੇਸ ਵਿੱਚ ਵੇਖ ਕੇ ਉਹਨੇ ਸ਼ਰਧਾ ਵਜੋਂ ਆਪਣਾ ਘੋੜਾ ਉਹਨਾਂ ਦੀ ਸਵਾਰੀ ਲਈ ਭੇਟਾ ਕਰਤਾ। ਦੀਨੇ ਵਿਖੇ ਚੌਧਰੀ ਜੋਧ ਰਾਏ ਦੇ ਪੋਤਰੇ ਸ਼ਮੀਰ, ਲਖਬੀਰ ਅਤੇ ਤਖਤਮਲ ਰਹਿੰਦੇ ਸਨ। ਉਹਨਾਂ ਨੇ ਸਤਿਗੁਰਾਂ ਦੇ ਆਉਣ ਦੀ ਸੋਧ ਸੁਣੀ ਤਾਂ ਆਪ ਜੀ ਦੇ ਸਵਾਗਤ ਸਤਿਕਾਰ ਲਈ ਆਪਣੇ ਆਦਮੀਆਂ ਸਹਿਤ ਭੇਟਾ ਲੈ ਕੇ ਪਿੰਡ ਤੋਂ ਬਾਹਰ ਹੀ ਆ ਹਾਜ਼ਰ ਹੋਏ। ਹੱਥ ਜੋੜ ਕੇ ਬੇਨਤੀ ਕੀਤੀ ਕਿ ਕੁਝ ਸਮਾਂ ਪਾ ਸਾਡੇ ਪਾਸ ਠਹਿਰ ਕੇ ਸੇਵਾ ਦਾ ਮੌਕਾ ਬਖਸ਼ੋ। ਸਾਹਿਬ ਜੀ ਆਂਹਦੇ, ਸ਼ਾਹੀ ਫੌਜ ਸਾਡੇ ਮਗਰ ਲੱਗੀ ਹੋਈ ਹੈ, ਜੇ ਅਸੀਂ ਤੁਹਾਡੇ ਪਾਸ ਠਹਿਰੇ ਤਾਂ ਤੁਹਾਡੇ ਉੱਤੇ ਮੁਸੀਬਤ ਆ ਸਕਦੀ ਹੈ। ਉਹਨਾਂ ਦੀ ਸ਼ਰਧਾ ਤੱਕ ਕੇ ਗੁਰੂ ਜੀ ਕੁਝ ਦਿਨ ਉੱਥੇ ਠਹਿਰ ਗਏ। ਆਪ ਜੀ ਦਾ ਨਿਵਾਸ ਚੌਧਰੀਆਂ ਨੇ ਇੱਕ ਤਰਖਾਣ ਦੇ ਪੱਕੇ ਚੁਬਾਰੇ ਵਿੱਚ ਕਰਾਤਾ। ਭਾਈ ਪਰਮ ਸਿੰਘ ਧਰਮ ਸਿੰਘ ਨੇ ਜਦੋਂ ਸੁਣਿਆ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਸਵੇਂ ਸਰੂਪ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਨੇ ਵਿਖੇ ਆ ਕੇ ਠਹਿਰੇ ਹਨ, ਉਹ ਆਪਣੇ ਪਿੰਡ ਰੂਪੇ ਤੋਂ ਬਹੁਤ ਸਾਰੀ ਸੰਗਤ ਲੈ ਕੇ ਆਪ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਏ। ਉਹ ਆਪਣੇ ਨਾਲ ਇੱਕ ਸੁੰਦਰ ਘੋੜਾ, ਇੱਕ ਚਿੱਟਾ ਪੋਸ਼ਾਕਾ ਤੇ ਬਹੁਤ ਸਾਰਾ ਧਨ ਪਦਾਰਥ ਭੇਟਾ ਲਈ ਲੈ ਕੇ ਆਏ। ਆਪ ਬੜੇ ਸ਼ਰਧਾ ਭਾਵ ਨਾਲ ਸਾਹਿਬ ਜੀ ਨੂੰ ਭੇਟਾ ਕੀਤਾ ਅਤੇ ਬੇਨਤੀ ਕੀਤੀ ਕਿ ਆਪ ਇਹ ਨੀਲਾ ਤੁਰਕਾਨੀ ਪਹਿਰਾਵਾ ਲਾਹ ਕੇ ਸਫੈਦ ਵਸਤਰ ਧਾਰਨ ਕਰੋ। ਉਹਨਾਂ ਦੀ ਬੇਨਤੀ ਮੰਨ ਕੇ ਸਾਹਿਬ ਜੀ ਨੇ ਨੀਲੇ ਬਸਤਰ ਲਾਹ ਦਿੱਤੇ ਅਤੇ ਚਿੱਟਾ ਪਹਿਰਾਵਾ ਧਾਰਨ ਕਰ ਲਿਆ। ਸੁੰਦਰ ਚਿੱਟੇ ਪੋਸ਼ਾਕੇ ਵਿੱਚ ਆਪ ਜੀ ਦੇ ਮਨਮੋਹਣੇ ਦਰਸ਼ਨ ਕਰਕੇ ਸੰਗਤਾਂ ਗਦਗਦ ਹੋ ਗਈਆਂ। ਇੱਕ ਦਿਨ ਭਾਈ ਦਿਆਲ ਦਾਸ ਨਾਂ ਦਾ ਗੁਰੂ ਘਰ ਦਾ ਸ਼ਰਧਾਲੂ ਸਿੰਘ ਸਤਿਗੁਰਾਂ ਦੇ ਦਰਸ਼ਨਾਂ ਲਈ ਆਇਆ। ਉਹਨੇ ਸਾਹਿਬ ਜੀ ਨੂੰ ਇੱਕ ਬੜਾ ਸੁੰਦਰ ਚਿੱਟਾ ਪੋਸ਼ਾਕਾ ਭੇਟਾ ਕੀਤਾ। ਕੋਲ ਸ਼ਮੀਰ ਚੌਧਰੀ ਬੈਠਾ ਸੀ। ਸਤਿਗੁਰੂ ਜੀ ਨੇ ਦਿਆਲ ਹੋ ਕੇ ਉਹ ਚਿੱਟਾ ਪੋਸ਼ਾਕਾ ਚੌਧਰੀ ਨੂੰ ਬਖਸ਼ ਦਿੱਤਾ, ਬਚਨ ਕੀਤਾ, ਇਹ ਪੋਸ਼ਾਕੇ ਨੂੰ ਪਹਿਨ ਕੇ ਅਤੇ ਘੋੜੇ ਦੇ ਸਵਾਰ ਹੋ ਕੇ ਤੂੰ ਜਿੱਥੋਂ ਤੱਕ ਘੋੜੇ ਨੂੰ ਚੱਕਰ ਲਵਾਏਂਗਾ, ਉੱਥੋਂ ਤੱਕ ਤੇਰਾ ਰਾਜ ਹੋ ਜਾਵੇਗਾ। ਚੌਧਰੀ ਸ਼ਮੀਰ ਪੋਸ਼ਾਕਾ ਵਰ ਪਾ ਕੇ ਬੜਾ ਖੁਸ਼ ਹੋਇਆ ਤੇ ਘਰ ਆ ਕੇ ਆਪਣੇ ਦੋਵਾਂ ਭਰਾਵਾਂ ਲਖਮੀਰ ਤੇ ਤਖਤਮਲ ਨੂੰ ਸਾਰੀ ਗੱਲ ਦੱਸੀ। ਉਹਨਾਂ ਦਾ ਮਾਮਾ ਗੁਰੂ ਘਰ ਦਾ ਵਿਰੋਧੀ ਸੀ। ਉਹ ਬੋਲ ਪਿਆ ਕਿ ਜੇ ਗੁਰੂ ਇੰਨਾ ਹੀ ਰਾਜ ਭਾਗ ਬਖਸ਼ਣ ਦਾ ਸਮਰੱਥ ਹੁੰਦਾ, ਉਹ ਆਪ ਕਿਉਂ ਆਪਣਾ ਰਾਜ ਭਾਗ ਗਵਾ ਲੈਂਦਾ? ਪਰ ਤਿੰਨੇ ਭਰਾ ਸਤਿਗੁਰਾਂ ਤੇ ਪੂਰੀ ਸ਼ਰਧਾ ਤੇ ਨਿਸ਼ਚਾ ਰੱਖਦੇ ਸਨ। ਲਖਮੀਰ ਤੇ ਤਖਤਮਲ ਕਹਿਣ ਲੱਗੇ, ਜੇ ਅਸੀਂ ਸਤਿਗੁਰਾਂ ਦਾ ਬਚਨ ਨਾ ਮੰਨਿਆ, ਐਸਾ ਨਾ ਹੋਵੇ ਕਿ ਉਹ ਨਾਰਾਜ਼ ਹੋ ਕੇ ਸਰਾਪ ਦੇ ਦੇਣ। ਸ਼ਮੀਰ ਬੋਲਿਆ ਸੀ, ਸਤਿਗੁਰਾਂ ਦਾ ਵਾਕ ਨਹੀਂ ਮੋੜਨਾ।
ਜਦੋਂ ਸ਼ਮੀਰ ਨੇ ਆਪਣਾ ਨਿਸ਼ਚਾ ਪ੍ਰਗਟ ਕੀਤਾ, ਉਹਦਾ ਮਾਮਾ ਕਹਿਣ ਲੱਗਾ ਵੀ ਅੱਛਾ, ਫਿਰ ਐਵੇਂ ਕਰ, ਬਚਨ ਪੂਰਾ ਕਰਨ ਲਈ ਤੂੰ ਘੋੜੇ ਤੇ ਚੜ੍ਹ ਕੇ ਘੋੜਾ ਪਿੰਡ ਦੇ ਦੁਆਲੇ ਹੀ ਫੇਰ ਲੈ। ਸ਼ਮੀਰ ਨੇ ਐਵੇਂ ਕੀਤਾ, ਘੋੜੇ ਨੂੰ ਪਿੰਡ ਦੇ ਚੁਫੇਰੇ ਫਿਰਾ ਲਿਆ। ਜਦੋਂ ਸਤਿਗੁਰਾਂ ਪਾਸ ਗਿਆ, ਉਹਨੇ ਸਾਰੀ ਗੱਲ ਸੱਚ-ਸੱਚ ਦੱਸ ਦਿੱਤੀ ਕਿ ਮੈਂ ਆਪਣੇ ਮਾਮੇ ਦੇ ਕਹਿਣ ਦੇ ਇਸ ਪ੍ਰਕਾਰ ਕੀਤਾ। ਸਤਿਗੁਰੂ ਜੀ ਸੁਣ ਕੇ ਬੋਲੇ, ਜੇ ਤੂੰ ਜੋ ਤੂੰ ਕੀਤਾ ਭਲਾ ਕੀਤਾ। ਕੁਝ ਦਿਨ ਬੀਤ ਗਏ। ਇੱਕ ਦਿਨ ਸ਼ਮੀਰ ਸਾਹਿਬਾਂ ਲਈ ਪ੍ਰਸ਼ਾਦ ਪਰੋਸ ਕੇ ਲਿਆਇਆ। ਸਾਹਿਬ ਜੀ ਨੇ ਭੋਜਨ ਛਕਿਆ ਤਦ ਸ਼ਮੀਰ ਨੇ ਅਰਜ਼ੋਈ ਕੀਤੀ, ਮਹਾਰਾਜ ਜੀਓ, ਆਪਣਾ ਸੀਤ ਪ੍ਰਸਾਦ ਬਖਸ਼ੋ। ਸਤਿਗੁਰਾਂ ਫਰਮਾਇਆ, ਥਾਲ ਲੈ ਕੇ ਇੱਥੇ ਹੀ ਛਕ ਲੈ। ਪਰ ਸ਼ਮੀਰ ਨੇ ਬੇਨਤੀ ਕੀਤੀ, ਜੀ ਮੈਂ ਪ੍ਰਸ਼ਾਦ ਘਰ ਲਿਜਾ ਕੇ ਸਾਰੇ ਪਰਿਵਾਰ ਨੂੰ ਵੰਡ ਕੇ ਖਾਵਾਂਗਾ। ਸ਼ਮੀਰ ਪ੍ਰਸ਼ਾਦ ਘਰ ਲੈ ਆਇਆ ਤੇ ਸਾਰੇ ਪਰਿਵਾਰ ਨੂੰ ਸੱਦਿਆ ਕਿ ਆਓ ਸਤਿਗੁਰਾਂ ਦਾ ਸੀਤ ਪ੍ਰਸ਼ਾਦ ਛਕ ਲਓ। ਉਹਦੇ ਕਹਿਣ ਤੇ ਸਾਰਾ ਟੱਬਰ ਜੁੜ ਗਿਆ। ਸ਼ਮੀਰ ਨੇ ਪ੍ਰਸ਼ਾਦ ਤੋਂ ਕੱਪੜਾ ਹਟਾਇਆ ਤਾਂ ਵੇਖਿਆ ਕਿ ਉਹ ਝਟਕਾ ਮਾਸ। ਇਹ ਵੇਖ ਕੇ ਉਹਦਾ ਮਾਮਾ ਕਹਿਣ ਲੱਗਾ, ਜੇ ਅਸੀਂ ਝਟਕਾ ਖਾ ਲਿਆ, ਪੀਰ ਸਾਡੇ ਤੇ ਵੱਡਾ ਕਹਿਰਵਾਨ ਹੋਵੇਗਾ, ਚੰਗਾ ਇਹਨੂੰ ਜ਼ਮੀਨ ਵਿੱਚ ਦੱਬ ਦਿਓ। ਸ਼ਮੀਰ ਨੇ ਐਵੇਂ ਕੀਤਾ। ਅਗਲੇ ਦਿਨ ਜਦੋਂ ਸ਼ਮੀਰ ਸਤਿਗੁਰਾਂ ਦੀ ਹਜ਼ੂਰੀ ਵਿੱਚ ਪਹੁੰਚਿਆ ਤਾਂ ਸਾਹਿਬ ਜੀ ਨੇ ਉਹਦੇ ਤੋਂ ਪੁੱਛਿਆ, ਸੁਣਾ ਚੌਧਰੀ ਸ਼ਮੀਰ, ਸਾਡਾ ਪ੍ਰਸ਼ਾਦ ਤੁਸਾਂ ਖਾਧਾ ਕਿ ਨਹੀਂ? ਸ਼ਮੀਰ ਹੱਥ ਜੋੜ ਕੇ ਬੋਲਿਆ, ਉਹ ਪ੍ਰਸ਼ਾਦ ਸਾਡੇ ਮਾਮੇ ਨੇ ਸਾਨੂੰ ਨਹੀਂ ਖਾਣ ਦਿੱਤਾ ਕਿ ਝਟਕਾ ਖਾਣ ਨਾਲ ਪੀਰ ਨਾਰਾਜ਼ ਹੋ ਜਾਵੇਗਾ। ਸਤਿਗੁਰ ਜੀ ਫਰਮਾਇਆ, ਭਾਈ ਅਸੀਂ ਤੈਨੂੰ ਰਾਜ ਦੇਣਾ ਚਾਹੁੰਦੇ ਸੀ, ਪਰ ਤੂੰ ਘੋੜਾ ਨਹੀਂ ਫੇਰਿਆ, ਰਾਜ ਗਵਾ ਲਿਆ। ਅਸੀਂ ਸੀਤ ਪ੍ਰਸਾਦ ਦੇ ਕੇ ਤੈਨੂੰ ਜਨਮ ਮਰਨ ਤੋਂ ਮੁਕਤ ਕਰਨਾ ਚਾਹੁੰਦੇ ਸੀ, ਪਰ ਤੇਰੇ ਮਾਮੇ ਨੇ ਤੈਨੂੰ ਭਰਮਾਇਆ, ਉਹ ਕੋਹੜੀ ਹੋ ਕੇ ਮਰੇਗਾ, ਉਹਦੀ ਬੰਸ ਵੀ ਇਸੇ ਰੋਗ ਤੋਂ ਪੀੜਤ ਹੋਵੇਗੀ। ਪਰ ਗੁਰੂ ਜੀ ਸ਼ਮੀਰ ਦੀ ਸ਼ਰਧਾ ਤੇ ਭੈ ਭਾਵਨੀ ਤੇ ਬੜੇ ਪ੍ਰਸੰਨ ਹੋ ਚੁੱਕੇ ਸਨ। ਮਹਾਰਾਜ ਜੀ ਇੱਕ ਦਿਨ ਮੌਜ ਵਿੱਚ ਆ ਕੇ ਕਹਿਣ ਲੱਗੇ ਵੀ ਅਸੀਂ ਤੇਰੇ ਤੇ ਖੁਸ਼ ਹਾਂ, ਜੋ ਮੰਗਣਾ ਮੰਗ ਲੈ। ਸ਼ਮੀਰ ਨੇ ਹੱਥ ਜੋੜ ਕੇ ਸੀਸ ਨਵਾ ਕੇ ਬੇਨਤੀ ਕੀਤੀ, ਮਹਾਰਾਜ ਜੀ ਜੇ ਤਰੁੱਠੇ ਹੋ ਤਾਂ ਮੁਕਤੀ ਬਖਸ਼ੋ। ਪਾਤਸ਼ਾਹ ਜੀ ਚੁੱਪ ਕਰਕੇ ਕਹਿਣ ਲੱਗੇ, ਹੋਰ ਕੁਝ ਮੰਗ ਲੈ।
ਪਰ ਉਹਨੇ ਫਿਰ ਇਹੋ ਮੰਗ ਮੰਗੀ। ਮਹਾਰਾਜ ਜੀ ਤਰੁੱਠੇ ਅਤੇ ਉਹਦੇ ਜਨਮਾਂ ਦੇ ਲੇਖੇ ਇੱਕ ਰਾਤ ਦੇ ਸੁਪਨੇ ਵਿੱਚ ਉਹਨੂੰ ਦਿਖਾ ਤੇ ਅਤੇ ਮੁਕਤੀ ਬਖਸ਼ ਕੇ ਕਿਰਤਾਰਥ ਕੀਤਾ। ਇਸ ਤਰ੍ਹਾਂ ਸਤਿਗੁਰੂ ਜੀ ਸੰਗਤਾਂ ਨੂੰ ਦਰਸ਼ਨ ਦਿਦਾਰੇ ਦਿੰਦੇ, ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ। ਅੱਜ ਤੇਰਾਂ ਪੋਹ ਦਾ ਦਿਹਾੜਾ, ਛੋਟੇ ਸਾਹਿਬਜ਼ਾਦਿਆਂ ਦੀ ਅੱਜ ਦੇ ਦਿਨ ਸ਼ਹੀਦੀ ਹੋਈ। ਮਹਾਰਾਜ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਹਾੜੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਦਿਹਾੜੇ ਦੇ ਸਾਰੀਆਂ ਸੰਗਤਾਂ ਨੂੰ ਕੋਟਾਨ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।